ਹਾਂਜੀ YouTube family, ਕਿੱਦਾਂ? I hope ਸਾਰੇ ਤੁਸੀਂ ਵਧੀਆ ਹੋਵੋਗੇ। ਅੱਜ ਆਪਾਂ ਬਣਾਵਾਂਗੇ ਘਰੇ ਦੇਸੀ ਪੰਜੀਰੀ, ਜਿਹੜੇ ਕਿ ਪੰਜਾਬੀ ਸਿਆਲਾਂ ਦੇ ਵਿੱਚ ਖਾਂਦੇ ਆ। ਆਹ ਆਪਣਾ ਹੈਗਾ ਚਾਰ ਕਿਲੋ ਦੇਸੀ ਘਿਓ ਤੇ ਇਹ ਆਪਣੇ ਆਗੇ ਫੁੱਲ ਮਖਾਣੇ, ਜਿਹੜੇ ਕੈਲਸ਼ੀਅਮ ਨਾਲ ਭਰਪੂਰ ਆ। ਇਹ ਚਾਰ ਕਿਲੋ ਦੇ ਘਿਓ ਵਿੱਚ ਤਿੰਨ ਪੈਕਟ ਫੁੱਲ ਮਖਾਣੇ ਤੇ ਇਹ ਹੈਗਾ ਆਪਣਾ ਖੋਪਾ ਤੇ ਈਸਬਗੋਲ ਤੇ ਚਾਰ ਸੌ ਗ੍ਰਾਮ ਆਪਣੇ ਬਦਾਮ, ਚਾਰ ਸੌ ਗ੍ਰਾਮ ਕਾਜੂ ਤੇ ਡੇਢ ਸੌ ਗ੍ਰਾਮ ਗੂੰਦ ਤੇ ਦੋ ਸੌ ਗ੍ਰਾਮ ਮਗਜ ਤੇ ਡੇਢ ਸੌ ਗ੍ਰਾਮ ਆਪਣੀ ਆ ਗਈ ਕਾਲੀ ਖਸਖਸ ਤੇ ਸੌ ਗ੍ਰਾਮ ਆ ਗਈ ਆਪਣੀ ਸਾਬਤ ਕਾਲੀ ਮਿਰਚ ਤੇ ਢੂਈ ਵਾਸਤੇ ਅਸ਼ਵਗੰਧਾ ਤੇ ਸਫੇਦ ਮੂਸਲੀ, ਜਿਹੜੀ ਕਿ ਢੂਈ ਵਾਸਤੇ ਬਹੁਤ ਹੀ ਲਾਭਦਾਇਕ ਆ। ਤੇ ਇਹਨੂੰ ਆਪਾਂ ਬਣਾਉਣੇ ਦੀ ਰੈਸਪੀ ਤੁਹਾਨੂੰ ਸਾਰੀ ਦਿਖਾਵਾਂਗੇ। ਤੇ ਇਹ ਆਪਾਂ ਸਾਰੀਆਂ ਚੀਜ਼ਾਂ ਗ੍ਰਾਈਂਡ ਕਰ ਲੈਣੀਆਂ। ਤੇ ਹਾਂ, ਇੱਕ ਇਨਗਰੀਡੀਐਂਟ ਆਪਣਾ ਰਹਿ ਗਿਆ ਸੀਗਾ, ਦੇਸੀ ਖੰਡ। ਇਹ ਤਿੰਨ ਕਿਲੋ ਦੇਸੀ ਖੰਡ ਆ ਤੇ ਇਹਦੀ ਆਪਾਂ ਸਾਰੀ ਵੀਡੀਓ YouTube ਤੇ ਪਾਵਾਂਗੇ। ਚਲੋ ਆਪਾਂ ਇਹਨੂੰ ਕਰਦੇ ਹਾਂ ਤਿਆਰ। ਤੇ ਸਾਢੇ ਤਿੰਨ ਕਿਲੋ ਆਪਣਾ ਆਟਾ ਕਣਕ ਦਾ, ਜਿਹੜੀ ਮੇਨ ਚੀਜ਼ ਪੈਂਦੀ ਆ। ਤੇ ਚਲੋ ਹੁਣ ਇਹਨੂੰ ਆਪਾਂ ਕਰਦੇ ਹਾਂ ਤਿਆਰ ਪੰਜੀਰੀ ਨੂੰ। ਲਓ ਜੀ, ਅੱਗ ਆਪਣੀ ਚੱਲ ਪਈ ਹੈ ਚੰਗੀ ਤਰ੍ਹਾਂ ਤੇ ਚੁੱਲ੍ਹੇ ਤੇ ਬਣਾਵਾਂਗੇ ਆਪਾਂ। ਤੇ ਇਹਨੂੰ ਹੁਣ ਪੂਰੀ ਚੰਗੀ ਤਰ੍ਹਾਂ ਜਦੋਂ ਗਰਮ ਹੋ ਗਈ ਆਪਣੀ ਕੜਾਹੀ ਤੇ ਫਿਰ ਵਿੱਚ ਪਾਵਾਂਗੇ ਆਪਾਂ ਘਿਓ, ਆਪਾਂ ਦੇਸੀ ਘਿਓ। ਇੰਨਾ ਕੁ ਆਪਾਂ ਰੱਖ ਲਿਆ, ਇਹ ਬਾਅਦ ਚ ਪਾਵਾਂਗੇ ਆਪਾਂ ਜਦੋਂ ਆਪਣੀ ਪੰਜੀਰੀ ਪੂਰੀ ਚੰਗੀ ਤਰ੍ਹਾਂ ਰੈਡੀ ਹੋ ਗਈ।
ਲੱਡੂ ਕਿੱਥੇ ਆ ਮੁੰਡਾ?
ਆਪਾਂ ਆਟਾ, ਘਿਓ ਆਪਣਾ ਚੰਗੀ ਤਰ੍ਹਾਂ ਹੋ ਗਿਆ ਗਰਮ। ਹਾਂ, ਹੁਣ ਇਹਦੇ ਨਹੀਂ ਕਰ।
ਇਹ ਮੰਮੀ ਕਿੰਨਾ ਟਾਈਮ ਤੱਕ ਮਿਕਸ ਕਰਨਾ ਆਪਾਂ? ਇਹ ਇੱਕ ਘੰਟਾ ਮੰਮੀ ਮਿਕਸ ਕਰਨਾ ਪਊਗਾ ਪੂਰਾ ਚੰਗੀ ਤਰ੍ਹਾਂ?
ਹਾਂ ਹਾਂ ਪੁੱਤ, ਇੱਕ ਘੰਟਾ ਦਾ ਬੇਟਾ ਜ਼ਰੂਰ ਕਰਨਾ।
ਠੀਕ ਹੈ।
ਵਧੀਆ ਬੋਲ ਰਹੇ ਹੋ ਤੁਸੀਂ।
ਹਾਂਜੀ, ਇਹ ਆਪਣਾ ਆਟਾ ਜਿਹੜਾ ਦੇਸੀ ਘਿਓ ਦੇ ਵਿੱਚ ਪਾਇਆ ਸੀ, ਇਹ ਗਰਮ ਕਰਕੇ ਇਹਨਾਂ ਦਾ ਕਲਰ ਵੇਖੋ ਚੇਂਜ ਹੋ ਗਿਆ। ਤੇ ਇਹ ਹੁਣ ਬਸ ਪੰਜ ਮਿੰਟਾਂ ਤੱਕ ਬਣ ਜੂਗਾ। ਫਿਰ ਆਪਾਂ ਇਹਦੇ ਵਿੱਚ ਜਿਹੜੀਆਂ ਦਵਾਈਆਂ ਆਪਣੀਆਂ ਸਫੇਦ ਮੂਸਲੀ, ਅਸ਼ਵਗੰਧਾ ਤੇ ਬਾਕੀ ਸਾਰੀਆਂ ਆਪਾਂ ਬਦਾਮ, ਕਾਜੂ, ਕਾਲੀ ਮਿਰਚ, ਫੁੱਲ ਮਖਾਣੇ ਸਾਰੇ ਆਪਾਂ ਗ੍ਰਾਈਂਡ ਕਰ ਲਏ ਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ।
ਫਲ
ਇਹ ਆਪਾਂ ਇਸ ਨੂੰ ਥੱਲੇ ਉਤਾਰ ਕੇ ਪਾਉਣੇ ਆ ਆ ਸੇਕੇ ਤੋਂ, ਨਾ ਕਿ ਇਹਦੇ ਵਿੱਚ। ਤੇ ਜੀ ਆਟਾ ਬਿਲਕੁਲ ਰੈਡੀ ਹੋ ਚੁੱਕਿਆ, ਕਲਰ ਇਹਦਾ ਦੇਖ ਸਕਦੇ ਹੋ ਤੁਸੀਂ ਲਾਲ ਹੋ ਗਿਆ। ਤੇ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਦਵਾਈਆਂ। ਇਹ ਆਪਣੀ ਗੂੰਦ।
ਅੱਲਾ ਹਾਂ, ਪਰ ਮੰਮੀ ਦੂਰ ਨਾ ਬਸ।
ਬਸ ਬਸ।
ਚੱਲਾ ਚੱਲ ਪੁੱਤ।
ਅੱਛਾ ਮੰਮੀ, ਲਾ ਲਾ, ਮੈਂ ਬੋਲ ਪਾ, ਮੈਂ ਬੋਲ ਪਾ।
ਹਾਂ ਹਾਂ ਬੰਦਾ।
ਗੂੰਦ ਵੀ ਉੱਪਰ ਉੱਪਰ ਹੀ ਪੈਂਦੀ ਹੈਗੀ ਇਹਦੇ।
ਚੱਲ। ਹਾਂ, ਗੂੰਦ ਭਰੀ ਜਾਂਦੀ ਸੀ, ਪਤਾ ਨੀ ਭਿੱਜੀ ਜਾਂਦੀ ਨਾ।
ਮੰਮੀ ਲਿਆ ਦੋ ਪੌਣੇ ਚੱਕ ਕੇ ਮਾਂ।
ਹਾਂ, ਲਾ ਲਾ ਲਾ, ਆ ਬਥੇਰੇ ਪਏ ਆ, ਚੇ ਚ ਪਏ ਆ, ਧੋਤੇ ਧੋ ਕੇ ਰੱਖੇ ਕੱਲ।
ਕਿੱਧਰ ਲਾਏਗਾ ਹੁਣ? ਇੱਥੇ ਲਾ ਜਾ। ਹਾਂ, ਪਰੇ ਹੋ ਜਾ ਕੁਲਜੀਤ।
ਹੁਣ ਤੱਤੀ ਕੜਾਹੀ ਲਾ ਦੇ ਮੇਰੇ। ਹੋਰ
ਅੱਛਾ,
ਆਸੇ ਪਾਸੇ ਦੋ ਇੱਟਾਂ ਲਾ ਲਗੇ।
ਫੋਨ ਵੀ ਆਈ ਜਾਂਦਾ।
ਹਨਾ?
ਹਾਂ।
ਹੁਣ ਆਈ ਜਾਂਦਾ ਉੱਥੇ ਵੀ ਡੱਬਾ ਹੈ। ਲੈ।
ਕਿਹਦਾ? ਸੀਮਾ ਲੱਡੂ, ਸੀਮਾ ਦਾ ਫੋਨ ਆਈ ਜਾਂਦਾ। ਤੈਨੂੰ ਮੈਂ ਕਿਹਾ ਸੀਗਾ ਵੀ ਫੋਨ ਮੇਰਾ ਚਾਰਜ। ਹੁਣ ਆਪਾਂ ਪਾਵਾਂਗੇ ਜੀ ਅਸ਼ਵਗੰਧਾ ਤੇ ਸਫੇਦ ਮੂਸਲੀ, ਜਿਹੜੀ ਕਿ ਢੂਈ ਲਈ ਬਹੁਤ ਜ਼ਰੂਰੀ ਹੈ। ਇਹ ਆਪਾਂ ਸਾਰੀਆਂ ਦਵਾਈਆਂ ਦੇਸੀ ਇਹਨੂੰ ਅੱਗ ਤੋਂ ਨੀਚੇ ਲਾ ਕੇ ਪਾਉਣੀਆਂ। ਤੇ ਹੁਣ ਪਾਵਾਂਗੇ ਆਪਾਂ ਕਾਜੂ ਤੇ ਮਗਜ। ਫੇਰ ਪਾਵਾਂਗੇ ਆਪਾਂ ਬਦਾਮ। ਹਾਂ, ਦੱਬ ਦੇ। ਹੁਣ ਪਾਵਾਂਗੇ ਆਪਾਂ ਫੁੱਲ ਮਖਾਣੇ, ਇਹ ਆਪਾਂ ਪੀਸ ਕੇ ਰੱਖ ਲਏ ਸੀਗੇ।
ਮਮਾ, ਕਾਲੀ ਮਿਰਚ। ਤੇ ਹੁਣ ਆ ਗਈ ਆਪਣੀ
ਚਲੋ ਜਾਂਦੇ ਜਦੋਂ ਬੋਲੀ ਨਾ ਚਲਾਣੀ।
ਖਸ ਖਸ, ਫਿਰ ਆ ਗਈ ਆਪਣੀ ਕਾਲੀ ਮਿਰਚ। ਹੁਣ ਹੁਣ ਪਾਵਾਂਗੇ ਆਪਾਂ ਖੰਡ, ਦੇਸੀ ਖੰਡ। ਇਹ ਆਪਣਾ ਜਿਹੜਾ ਬਚਿਆ ਸੀਗਾ
ਕਿਉਂ?
ਦੇਸੀ ਘਿਓ, ਇਹ ਬਾਅਦ ਚ ਪੈਂਦਾ ਹੁੰਦਾ, ਇਸ ਆਪਾਂ ਰੱਖ ਲਿਆ ਸੀਗਾ ਇਹਦੇ ਵਿੱਚੋਂ।
ਚੱਲ ਚੱਲ।
ਹੁਣ ਪਾਵਾਂਗੇ ਆਪਾਂ ਖੋਪਾ। ਇਹ ਜਿਨ੍ਹਾਂ ਨੇ ਬਣਾਉਣਾ ਸਰੀਰ ਉਹ ਤਾਂ ਦੇਖੋ ਪੂਰੀ ਵੀਡੀਓ, ਜਿਨ੍ਹਾਂ ਨੇ ਨਹੀਂ ਬਣਾਉਣਾ ਉਹ ਸਕਿੱਪ ਕਰਕੇ ਚਲਾ ਜਾ ਸਕਦਾ। ਤੇ ਹਾਂਜੀ, ਆਪਣੀ ਪੰਜੀਰੀ ਤਿਆਰ ਆ ਜੀ। ਤੇ ਮਾਤਾ ਮੇਰੀ ਕਰ ਰਿਹਾ ਮਿਕਸ ਇਹਨੂੰ, ਤੇ ਨਾਲ ਇਹ ਠਰ ਜੂਗੀ ਤੇ ਫਿਰ ਇਹਨੂੰ ਆਪਾਂ ਪਾਵਾਂਗੇ ਵੱਡੇ ਬਰਤਨ ਦੇ ਵਿੱਚ। ਤੇ ਇਹ ਆਪਣੀ ਸਿਆਲਾਂ ਦੀ ਸਾਰੀ ਫੈਮਿਲੀ ਦੀ ਡਾਈਟ। ਤੇ ਆਪਣੀ ਰੈਸਪੀ ਦੱਸੋ ਕਿੱਦਾਂ ਦੀ ਲੱਗੀ ਆ, ਤੇ ਕਮੈਂਟ ਕਰੋ ਜੇ, ਸ਼ੇਅਰ ਕਰੋ ਜੇ, ਲਾਈਕ ਕਰੋ ਜੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Thank you.